ਸਤਿ ਸ਼੍ਰੀ ਅਕਾਲ, Punjabi JK24x7 ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਪੂਰਬ ਉੱਤਰ ਭਾਰਤ ਦੇ ਸੂਬਿਆਂ ਵਿੱਚ ਜਬ ਮੀਂਹ ਨੇ ਭਾਰੀ ਤਬਾਹੀ ਮਚਾਈ ਹੈ, ਤੁਹਾਨੂੰ ਦੱਸ ਦਈਏ ਕਿ ਜੋ ਸਿੱਕਮ ਵਿੱਚ ਵੀ ਜੋ ਮੀਂਹ ਦੇ ਕਾਰਨ, ਲੈਂਡਸਲਾਈਡਿੰਗ ਦੇ ਕਾਰਨ ਇੱਕ ਆਰਮੀ ਕੈਂਪ ਦੇ ਉੱਪਰ ਹੋਈ, ਜਿਸ ਵਿੱਚ ਇੱਕ ਫੌਜੀ ਜਵਾਨ ਸਮੇਤ ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ 9 ਲੋਕ ਲਾਪਤਾ ਦੱਸੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਪੂਰਬ ਉੱਤਰ ਭਾਰਤ ਦੇ ਸੂਬਿਆਂ ਜਿਸ ਵਿੱਚ ਸਿੱਕਮ ਵਿੱਚ ਜੋ ਹੈ ਕਿ ਇੱਕ ਜੋ ਫੌਜੀ ਕੈਂਪ ਸੀ, ਉਸ ਦੇ ਉੱਪਰ ਲੈਂਡਸਲਾਈਡਿੰਗ ਹੋਈ, ਜਿਸ ਵਿੱਚ ਕਈ ਲੋਕ ਜੋ ਹਨ ਲਾਪਤਾ ਹੋ ਗਏ ਹਨ ਅਤੇ ਇਸ ਆਰਮੀ ਕੈਂਪ ਦੇ ਨਾਲ ਨਾਲ ਜੋ ਵੀ ਘਰ ਸਨ, ਉਹਨਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ ਹੈ ਤੇ ਇਸ ਦੇ ਨਾਲ ਹੀ ਬਹੁਤ ਸਾਰੇ ਲੋਕਾਂ ਨੂੰ ਜੋ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਜੇ ਜ਼ਿਆਦਾਤਰ ਅਗਰ ਵੇਖਿਆ ਜਾਵੇ ਤਾਂ ਜੋ ਟੂਰਿਸਟ ਹੈ, ਉਹਨਾਂ ਨੂੰ ਬਹੁਤ ਭਾਰੀ ਜੋ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਦੋਨੋਂ ਪਾਸੇ ਜੋ ਰਸਤੇ ਬੰਦ ਹੋ ਚੁੱਕੇ ਹਨ, ਨਾ ਹੀ ਸੈਲਾਨੀ ਇੱਕ ਪਾਸੇ ਤੋਂ ਦੂਜੇ ਪਾਸੇ ਜਾ ਸਕਦੇ ਹਨ। ਤੇ ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਵਕਤ ਜੋ ਅਪਡੇਟ ਹੈ, ਉਹ ਸਿੱਕਿਮ ਤੋਂ ਨਿਕਲ ਕੇ ਸਾਹਮਣੇ ਆਈ। ਦੱਸਿਆ ਜਾ ਰਿਹਾ ਹੈ ਸਿੱਕਿਮ ਦੇ ਇੱਕ ਆਰਮੀ ਕੈਂਪ ਉੱਤੇ ਲੈਂਡਸਲਾਈਡਿੰਗ ਦੇ ਕਾਰਨ ਭਾਰੀ ਤਬਾਹੀ ਹੋਈ, ਜਿਸ ਵਿੱਚ ਇੱਕ ਫੌਜੀ ਜਵਾਨ ਸਮੇਤ ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਹੈ ਅਤੇ 9 ਲੋਕ ਲਾਪਤਾ ਦੱਸੇ ਜਾ ਰਹੇ ਹਨ। ਤੇ ਫਿਲਹਾਲ ਇਸ ਵਕਤ ਜੋ ਹੈ ਕਿ ਨਾ ਹੀ ਮ੍ਰਿਤਕਾਂ ਦੀ ਪਹਿਚਾਨ ਹੋ ਰਹੀ ਹੈ ਤੇ ਨਾ ਹੀ ਜੋ ਲਾਪਤਾ ਹਨ ਉਹਨਾਂ ਦੀ ਪਹਿਚਾਨ ਹੋਈ ਹੈ। ਇਸ ਲਈ ਜੋ ਰਾਹਤ ਕਾਰਜ ਜੁਟਿਆ ਹੋਇਆ ਤੇ ਜੋ ਮ੍ਰਿਤਕ ਹਨ ਅਤੇ ਜੋ ਲਾਪਤਾ ਲੋਕ ਹਨ, ਉਹਨਾਂ ਦੀ ਪਹਿਚਾਨ ਕੀਤੀ ਜਾ ਰਹੀ ਹੈ। ਤੇ ਤੁਹਾਨੂੰ ਥੋੜੀ ਡਿਟੇਲ ਵੀ ਦੱਸ ਦਈਏ ਕਿ ਜਾਣਕਾਰੀ ਮੁਤਾਬਕ ਉੱਤਰੀ ਸਿੱਕਮ ਦੇ ਚਟਨ ਵਿੱਚ ਬੀਤੀ ਸ਼ਾਮ ਲਗਭਗ 7 ਵਜੇ ਆਰਮੀ ਕੈਂਪ ਤੇ ਲੈਂਡਸਲਾਈਡਿੰਗ ਹੋਇਆ ਸੀ, ਜਿਸ ਨਾਲ ਆਸ-ਪਾਸ ਦੇ ਇਲਾਕਿਆਂ ਦੇ ਬਣੇ ਘਰਾਂ ਨੂੰ ਵੀ ਭਾਰੀ ਨੁਕਸਾਨ ਦਾ ਜੋ ਸਾਹਮਣਾ ਕਰਨਾ ਪਿਆ ਅਤੇ ਇਸ ਦੇ ਨਾਲ ਹੀ ਇਸ ਲੈਂਡਸਲਾਈਡ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਜਦ ਕਿ ਕਈ ਲੋਕ ਲਾਪਤਾ ਹੋ ਗਏ ਨੇ ਅਤੇ ਜੋ ਮ੍ਰਿਤਕਾਂ ਦੀ ਪਹਿਚਾਨ ਹੈ ਹਾਲੇ ਉਹ ਕਰਨ ਅਤੇ ਜੋ ਲਾਪਤਾ ਲੋਕਾਂ ਦੀ ਪਹਿਚਾਨ ਲਈ ਜੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਿੱਕਮ ਵਿੱਚ ਮੀਂਹ ਦੇ ਲੈਂਡਸਲਾਈਡ ਦੀ ਵਜ੍ਹਾ ਨਾਲ ਹਾਲਾਤ ਇੰਨੇ ਖਰਾਬ ਹੋ ਚੁੱਕੇ ਹਨ ਕਿ ਲੋਚਨ ਅਤੇ ਲਾਚੁੰਗ ਇਲਾਕਿਆਂ ਵਿੱਚ ਲਗਭਗ 1500 ਸੈਲਾਨੀ ਜੋ ਟੂਰਿਸਟ ਹੈ, ਉਹ ਫਸਿਆ ਹੋਇਆ ਹੈ। ਮੰਗਨ ਜ਼ਿਲ੍ਹੇ ਦੇ ਜੋ ਹੈ ਕਿ ਐਸਪੀ ਸੋਨਮ ਦੇਚੂ ਭੂਟੀਆ ਨੇ ਦੱਸਿਆ ਕਿ ਲਾਚੇਨ ਵੀ 115 ਅਤੇ ਲਾਚੁੰਗ ਵਿੱਚ 1350 ਜੋ ਸੈਲਾਨੀ ਇਸ ਵਕਤ ਠਹਿਰੇ ਹੋਏ ਹਨ। ਅਤੇ ਤੁਹਾਨੂੰ ਦੱਸ ਦਈਏ ਕਿ ਲੈਂਡਸਲਾਈਡ ਦੀ ਵਜ੍ਹਾ ਤੋਂ ਦੋਵੇਂ ਪਾਸੇ ਜੋ ਹੈ ਕਿ ਰਸਤੇ ਬੰਦ ਹਨ। ਸਾਰੇ ਹੀ ਜੋ ਸੈਲਾਨੀਆਂ ਨੂੰ ਬੇਵਜ੍ਹਾ ਬਾਹਰ ਨਿਕਲਣ ਅਤੇ ਗੁਰੇਜ਼ ਕਰਨ ਦੀ ਸਲਾਹ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ ਸਿੱਕਿਮ ਵਿੱਚ ਜੋ ਐਡਵਾਈਜ਼ਰੀ ਅਥਾਰਟੀਜ਼ ਵੱਲੋਂ ਜਾਰੀ ਕਰ ਦਿੱਤੇ ਗਏ ਹਨ ਕਿ ਕੋਈ ਵੀ ਬੇਵਜ੍ਹਾ ਟੂਰਿਸਟ ਆਪਣੇ ਘਰੋਂ ਬਾਹਰ ਨਾ ਨਿਕਲੋ। ਪਹਿਲੇ ਮੌਸਮ ਦੇ ਅਕੋਰਡਿੰਗ ਅਤੇ ਜਿਸ ਜਗ੍ਹਾ ਤੁਸੀਂ ਜਾਣਾ ਹੈ, ਪਹਿਲੇ ਉੱਥੋਂ ਪਹਿਲੇ ਜੋ ਐਡਮਿਨਿਸਟ੍ਰੇਸ਼ਨ ਵੱਲੋਂ ਜੋ ਵੀ ਸਲਾਹ ਦਿੱਤੀ, ਜੋ ਐਡਵਾਈਜ਼ਰੀ ਜਾਰੀ ਕੀਤੀ ਹੁੰਦੀ ਹੈ, ਉਸ ਨੂੰ ਫੋਲੋ ਕਰੋ ਤੇ ਮੌਸਮ ਦਾ ਧਿਆਨ ਰੱਖ ਕੇ। ਇਸ ਵਕਤ ਜੋ ਮੌਸਮ ਹੈ, ਇਸ ਟਾਈਮ ਮੌਨਸੂਨ ਆ ਰਿਹਾ ਹੈ, ਜਿਸ ਤਰ੍ਹਾਂ ਵੇਖਿਆ ਜਾ ਰਿਹਾ ਹੈ ਪੰਜਾਬ ਦੇ ਨਾਲ ਨਾਲ ਜੰਮੂ ਕਸ਼ਮੀਰ ਅਤੇ ਹੋਰ ਜ਼ਿਲ੍ਹਿਆਂ ਵਿੱਚ ਇਸ ਵਕਤ ਜੋ ਮੌਸਮ ਵਿੱਚ ਬਦਲਾਵ ਵੇਖੇ ਜਾ ਰਹੇ ਹਨ। ਭਾਰੀ ਮੀਂਹ, ਤੂਫਾਨ, ਗਰਜ, ਬਿਜਲੀ ਡਿੱਗਣ ਦੇ ਕਾਰਨ ਕਿਸ ਤਰ੍ਹਾਂ ਜੋ ਲੋਕਾਂ ਨੂੰ ਜੋ ਇਸ ਦੇ ਨਾਲ ਜੋ ਪਹਾੜੀ ਇਲਾਕੇ ਹਨ, ਉੱਧਰ ਵੀ ਲੋਕਾਂ ਨੂੰ ਲੈਂਡਸਲਾਈਡ ਦੇ ਕਾਰਨ ਭਾਰੀ ਨੁਕਸਾਨ ਹੋ ਰਿਹਾ ਹੈ। ਤੇ ਇਸ ਲਈ ਜੋ ਅਥਾਰਟੀਜ਼ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਜੋ ਐਡਵਾਈਜ਼ਰੀ ਜਾਰੀ ਕੀਤੀ ਗਈ, ਜਦੋਂ ਵੀ ਤੁਸੀਂ ਹਿਲੀ ਏਰੀਆ ਸਾਈਡ ਜਾਓ, ਪਹਿਲਾਂ ਤੁਸੀਂ ਜਿਸ ਤਰ੍ਹਾਂ ਜੋ ਮੌਸਮ ਦੇ ਅਕੋਰਡਿੰਗ ਹੀ ਜੋ ਟੂਰਿਸਟ ਹੈ ਘਰੋਂ ਬਾਹਰ ਨਿਕਲੇ, ਬੇਵਜ੍ਹਾ ਘਰੋਂ ਬਾਹਰ ਨਾ ਨਿਕਲੋ, ਕਿਉਂਕਿ ਰਸਤੇ ਵਿੱਚ ਲੈਂਡਸਲਾਈਡ ਦੇ ਕਾਰਨ ਵੀ ਲੋਕਾਂ ਨੂੰ ਬਹੁਤ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਨਾਲ ਉਹਨਾਂ ਨੂੰ ਰਸਤਿਆਂ ਵਿੱਚ ਹੀ ਰੁਕਣਾ ਪੈਂਦਾ ਹੈ। ਅਤੇ ਇਸ ਦੇ ਨਾਲ ਹੀ ਜੋ ਪ੍ਰਸ਼ਾਸਨ ਹੈ, ਉਹਨਾਂ ਵੱਲੋਂ ਵੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਅਤੇ ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਸਿੱਕਮ ਵਿੱਚ ਜੋ ਹੈ ਕਿ ਇੱਕ ਜੋ ਮੀਂਹ ਦੇ ਨਾਲ ਕਾਫੀ ਜੋ ਮੀਂਹ ਨੇ ਤਬਾਹੀ ਮਚਾ ਕੇ ਰੱਖੀ ਹੋਈ ਹੈ ਤੇ ਥਾਂ ਥਾਂ ਤੇ ਲੈਂਡਸਲਾਈਡ ਹੋ ਰਿਹਾ ਹੈ, ਤੇ ਜਿਸ ਕਾਰਨ ਜੋ ਟੂਰਿਸਟ ਹਨ, ਜੋ ਉਧਰ ਦੇ ਲੋਕਲ ਲੋਕ ਹਨ, ਉਹਨਾਂ ਨੂੰ ਵੀ ਕਾਫੀ ਨੁਕਸਾਨ ਹੋ ਰਿਹਾ ਹੈ ਤੇ ਕਾਫੀ ਪਰੇਸ਼ਾਨੀਆਂ ਦਾ ਜੋ ਸਾਹਮਣਾ ਵੀ ਕਰਨਾ ਪੈ ਰਿਹਾ। ਤੇ ਇਸ ਦੇ ਨਾਲ ਹੀ ਜੋ ਸਿੱਕਮ ਵਿੱਚ ਜੋ ਦੱਸਿਆ ਜਾ ਰਿਹਾ ਹੈ ਕਿ ਇੱਕ ਆਰਮੀ ਕੈਂਪ ਉੱਪਰ ਲੈਂਡਸਲਾਈਡਿੰਗ ਦੇ ਕਾਰਨ ਕਾਫੀ ਨੁਕਸਾਨ ਹੋਇਆ, ਜਿਸ ਵਿੱਚ ਇੱਕ ਜੋ ਫੌਜੀ ਜਵਾਨ ਸਮੇਤ ਜੋ ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਨੌ ਲੋਕ ਜੋ ਲਾਪਤਾ ਦੱਸੇ ਜਾ ਰਹੇ ਹਨ। ਅਤੇ ਇਸ ਦੇ ਬਾਅਦ ਜੋ ਐਡਮਿਨਿਸਟ੍ਰੇਸ਼ਨ ਵੱਲੋਂ ਜੋ ਸੈਲਾਨੀਆਂ ਨੂੰ ਜੋ ਬਾਹਰ ਨਿਕਲਣ ਤੋਂ ਗੁਰੇਜ਼ ਕਰਨ ਦੀ ਜੋ ਅਪੀਲ ਕੀਤੀ ਗਈ ਹੈ, ਬੇਵਜ੍ਹਾ ਬਾਹਰ ਨਾ ਨਿਕਲਣ ਅਤੇ ਜੋ ਪਹਾੜੀ ਇਲਾਕੇ ਨੂੰ ਉੱਥੋਂ ਉਸ ਜਗ੍ਹਾ ਜਾਣ ਤੋਂ ਲਈ ਵੀ ਜੋ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਵੱਲੋਂ ਐਡਵਾਈਜ਼ਰੀ ਜਾਰੀ ਕਰ ਦਿੱਤੀਆਂ ਗਈਆਂ ਹਨ ਕਿ ਬੇਵਜ੍ਹਾ ਘਰੋਂ ਬਾਹਰ ਨਾ ਨਿਕਲੋ, ਬੇਵਜ੍ਹਾ ਇਹਨਾਂ ਜਗ੍ਹਾ ਤੇ ਨਾ ਜਾਓ, ਜਿਸ ਕਾਰਨ ਤੁਹਾਨੂੰ ਜੋ ਰਸਤਿਆਂ ਵਿੱਚ ਕਈ ਤਰ੍ਹਾਂ ਦੀ ਮੁਸ਼ਕਿਲਾਂ ਦਾ ਸਾਹਮਣਾ ਨਾ ਕਰਨਾ ਪਏ। ਅਗਰ ਤੁਹਾਨੂੰ ਜ਼ਰੂਰੀ ਜਾਣਾ ਵੀ ਹੈ ਤਾਂ ਫਿਲਹਾਲ ਪਹਿਲੇ ਜੋ ਐਡਮਿਨਿਸਟ੍ਰੇਸ਼ਨ ਵੱਲੋਂ ਜੋ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ, ਉਹਨਾਂ ਨੂੰ ਧਿਆਨ ਨਾਲ ਪੜ੍ਹ ਕੇ ਜਾਂ ਸਮਝ ਕੇ ਫਿਰ ਘਰੋਂ ਬਾਹਰ ਨਿਕਲੋ। ਅਤੇ ਇਸ ਦੇ ਨਾਲ ਹੀ ਇਸ ਵਕਤ ਜੋ ਇੱਕ ਮੰਦਭਾਗੀ ਖਬਰ ਵੀ ਕਹਿ ਸਕਦੇ ਹਾਂ ਕਿ ਜਿਸ ਨਾਲ ਕਿ ਇੱਕ ਸਿੱਕਿਮ ਵਿੱਚ ਜੋ ਇੱਕ ਭਾਰੀ ਮੀਂਹ ਦੇ ਕਾਰਨ ਲੈਂਡਸਲਾਈਡਿੰਗ ਹੋਇਆ ਤੇ ਇਹ ਲੈਂਡਸਲਾਈਡ ਜੋ ਇੱਕ ਆਰਮੀ ਕੈਂਪ ਦੇ ਉੱਪਰ ਹੋਇਆ, ਜਿਸ ਵਿੱਚ ਇੱਕ ਆਰਮੀ ਜਵਾਨ ਦੀ ਮੌਤ ਹੋ ਚੁੱਕੀ ਹੈ ਤੇ ਇਸ ਦੇ ਨਾਲ ਹੀ ਤਿੰਨ ਹੋਰ ਲੋਕ, ਉਹਨਾਂ ਦੀ ਮੌਤ ਹੋ ਚੁੱਕੀ ਹੈ ਤੇ ਨੌ ਲੋਕ ਹਾਲੇ ਤੱਕ ਫਿਲਹਾਲ ਜੋ ਲਾਪਤਾ ਦੱਸੇ ਜਾ ਰਹੇ। ਹਾਲੇ ਜੋ ਮ੍ਰਿਤਕ ਹਨ, ਉਹਨਾਂ ਦੀ ਵੀ ਪਹਿਚਾਨ ਨਹੀਂ ਹੋ ਰਹੀ ਅਤੇ ਜੋ ਲਾਪਤਾ ਲੋਕ ਹਨ, ਉਹਨਾਂ ਦੀ ਵੀ ਇਸ ਵਕਤ ਹਾਲੇ ਪਹਿਚਾਨ ਨਹੀਂ ਹੋ ਪਾਈ ਹੈ। ਇਸ ਲਈ ਆਪਰੇਸ਼ਨ ਚੱਲ ਰਿਹਾ ਹੈ, ਜਿਸ ਵਿੱਚ ਲੋਕਾਂ ਦੀ ਜੋ ਲਾਪਤਾ ਲੋਕ, ਉਹਨਾਂ ਦੀ ਵੀ ਭਾਲ ਕੀਤੀ ਜਾ ਰਹੀ, ਜੋ ਮ੍ਰਿਤਕ ਹਨ, ਉਹਨਾਂ ਦੀ ਵੀ ਪਹਿਚਾਨ ਕੀਤੀ ਜਾ ਰਹੀ ਹੈ। ਇਸ ਵਕਤ ਦੀ ਅਪਡੇਟ ਜੋ ਸਿੱਕਿਮ ਤੋਂ ਨਿਕਲ ਕੇ ਸਾਹਮਣੇ ਆਈ ਹੈ। ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟ ਲੈ ਕੇ। ਸਾਡੇ ਪੇਜ ਨੂੰ ਲਾਈਕ, ਸ਼ੇਅਰ, ਫਾਲੋ ਅਤੇ ਕਮੈਂਟ ਸੈਕਸ਼ਨ ਤੇ ਆਪਣੀ ਰਾਏ ਦੇਣਾ ਵੀ ਨਾ ਭੁੱਲਣਾ। ਧੰਨਵਾਦ।